ਮਸਲਾ ਲੋਕਾਂ ਦੀ ਸਿਹਤ ਨਾਲ ਜੁੜਿਆ ਹੋਇਆ ਤੇ ਮੈਂ ਨਾ ਸੱਜਣੋ ਸਿਹਤ ਪੰਜਾਬ ਬ੍ਰਾਂਡ ਦੇਸੀ ਘਿਓ ਬਣਦਾ ਉਸ ਡੈਰੀ ਦੇ ਵਿੱਚ ਆਇਆ। ਗੱਲ ਇਹ ਹੈ ਵੀ ਫਿਰ ਲੋਕਾਂ ਨੇ ਖਾਣਾ, ਤਾਂ ਇਹਦੇ ਲਈ ਮਾਲਕਾਂ ਨੂੰ ਨਾਲ ਖੜਾਇਆ ਤੇ ਆਪਾਂ ਨੂੰ ਚਾਹੀਦੀ ਹੈ ਸ਼ਿਓਰਟੀ ਕਿ ਯਾਰ ਇਹ ਕਿੰਨੇ ਸ਼ੋਰ ਆ ਆਪਦੇ ਬ੍ਰਾਂਡ ਨੂੰ ਲੈ ਕੇ। ਤਾਂ ਆਪਾਂ ਨਾ ਅੱਜ ਸਿਹਤ ਪੰਜਾਬ ਦੀ ਜਿਹੜੀ ਟੀਮ ਆ, ਜਿਹੜੇ ਇਹਨੂੰ ਮੈਨੇਜ ਕਰਦੇ ਆ ਡੈਰੀ ਨੂੰ, ਉਹਦੇ ਕੋਲ ਆ, ਉਹਨਾਂ ਤੋਂ ਇਹ ਦੇਸੀ ਘਿਓ ਬਾਰੇ ਸ਼ਿਓਰਟੀ ਲਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਦੱਸਦਾ ਗੱਲ ਵੀ ਸਾਰੇ ਪੰਜਾਬ 'ਚ ਕੀ ਸਾਰੇ ਇੰਡੀਆ 'ਚ ਇਸ ਵਕਤ ਯਾਰ ਦੇਸੀ ਨੂੰ ਵੀ ਦੇਸੀ ਨਹੀਂ ਕਹਿ ਸਕਦੇ ਆਪਾਂ, ਹਨਾ, ਵੀ ਉਹ ਪਤਾ ਨਹੀਂ ਕਿਹੜੀ ਚੀਜ਼ ਤੋਂ ਕਿਵੇਂ ਬਣੀ ਜਾਂਦੇ ਆ, ਹਨਾ।
ਜੀ ਨਹੀਂ ਕਹਿ ਸਕਦੇ, ਨਹੀਂ ਕਹਿ ਸਕਦੇ, ਨੋ ਡਾਊਟ,
ਤਾਂ ਲੋਕੀ ਮਤਲਬ ਚਮਚਾ ਪਾਉਣ ਲੱਗੇ ਡਰਦੇ ਆ ਕਿ ਬੱਚੇ ਨੂੰ ਘਿਓ ਪਾ ਕੇ ਦੇ ਰਹੇ ਆ ਕਿ ਕੀ ਜ਼ਹਿਰ ਪਾ ਕੇ ਦੇ ਰਹੇ ਆ, ਕਿਵੇਂ ਆ, ਹਨਾ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ,
ਤਾਂ ਘਿਓ ਉਹੀ ਆ ਜਿਹੜਾ ਦੁੱਧ ਤੋਂ ਬਣੇ, ਘਿਓ ਉਹੀ ਆ ਜਿਹੜਾ ਦੁੱਧ ਤੋਂ ਵੀ ਸਫਾਈ ਨਾ ਬਣੇ, ਹਨਾ ਹਨਾ ਸਫਾਈ ਨਾ ਬਣੇ।
ਹੰਡਰਡ ਪਰਸੈਂਟ ਉਹੀ ਹੈ। ਦੁੱਧ, ਮੱਖਣ ਇਸ ਚੋਂ ਬਣੇ, ਬਿਲਕੁਲ ਸਫਾਈ ਨਾਲ ਬਣੇ।
ਤਾਂ ਤੁਸੀਂ ਆਪਦੇ ਇਸ ਬ੍ਰਾਂਡ ਦੀ ਕੀ ਕੀ ਸ਼ਿਓਰਟੀ ਦਿੰਦੇ ਆ? ਮਤਲਬ ਗਾਹਕ ਨੂੰ ਤੁਸੀਂ ਕਹਿੰਦੇ ਆ ਕਿ ਆ ਕੇ ਬਣਦਾ ਦੇਖੋ, ਪਲਾਂਟ ਦੇ ਵਿੱਚ ਵਿਜ਼ਿਟ ਕਰੋ?
ਜਦੋਂ ਮਰਜ਼ੀ ਆਓ, ਪਿਓਰ ਦੁੱਧ ਤੋਂ ਆਂਦਾ, ਦੁੱਧ ਦੀ ਟੈਸਟਿੰਗ ਹੁੰਦੀ ਹੈ ਲੈਬ 'ਚ।
ਜੀ
ਲੈਬ 'ਚ ਟੈਸਟਿੰਗ ਹੋਣ ਤੋਂ ਬਾਅਦ ਜਿਹੜਾ ਦੁੱਧ ਬਿਲਕੁਲ ਸਹੀ ਹੁੰਦਾ, ਜਿਹਦੀ ਜੋ ਗੌਰਮੈਂਟ ਨੇ ਨੋਰਮਸ ਫਿਕਸ ਕੀਤੇ ਹੋਏ ਆ, ਉਹਦੇ ਅਕੋਰਡਿੰਗਲੀ ਫਿਰ ਦੁੱਧ ਉਤਰਦਾ।
ਜੀ ਜੀ ਜੀ
ਦੁੱਧ ਉਤਰਨ ਤੋਂ ਬਾਅਦ ਆਪਦੇ ਸਾਹਮਣੇ ਉਹਦੀ ਕਰੀਮ ਅੱਡ ਹੁੰਦੀ ਹੈ, ਸਪਰੇਟਾ ਅੱਡ ਹੁੰਦਾ, ਫਿਰ ਉਹਦਾ ਕਰੀਮ ਦਾ ਮੱਖਣ ਬਣਦਾ, ਮੱਖਣ ਤੋਂ ਫਿਰ ਇਹ ਘਿਓ ਬਣਦਾ।
ਜੀ ਜੀ ਜੀ
ਹੰਡਰਡ ਪਰਸੈਂਟ ਪਿਓਰ ਹੈ, ਹਰ ਤਰ੍ਹਾਂ ਦੀ ਗਰੰਟੀ ਹੈ, ਹਰ ਤਰ੍ਹਾਂ ਦਾ ਸੈਂਪਲ ਇਹਦਾ ਪਾਸ ਹੈ।
ਜੀ। ਹਾਂ, ਜੇ ਮੰਨ ਲਓ ਕੋਈ ਵੀ ਬੰਦਾ ਆ ਕੇ ਇਹਦੇ ਚੋਂ ਕੋਈ ਵੀ ਟੀਨ ਚੱਕੇ, ਉਹਨੂੰ ਸੈਂਪਲ ਪਾਸ ਕਰਵਾ ਕੇ ਕਰਵਾਉਣਾ ਚਾਹਵੇ ਸਿਹਤ ਵਿਭਾਗ ਤੋਂ।
ਮੈਂ ਕਹਿੰਦਾ ਕਿਤੋਂ ਮਰਜ਼ੀ ਜਾ ਕੇ ਉਹ ਸੈਂਪਲ ਪਾਸ ਕਰਾਵੇ।
ਜੀ
ਜਦੋਂ ਸੈਂਪਲ ਪਾਸ, ਦੇਖੋ ਬੰਦੇ ਦਾ ਮੂੰਹ ਜਿਹੜਾ ਹੁੰਦਾ ਨਾ, ਜਿਹਨੂੰ ਦੇਸੀ ਘਿਓ ਖਾਧਾ, ਉਹ ਸਾਡੋ ਸਾਰਿਆਂ ਨਾਲੋਂ ਵੱਡੀ ਲੈਬ ਹੈ।
ਜੀ ਜੀ ਜੀ। ਬਜ਼ੁਰਗ ਜੀ,
ਬਜ਼ੁਰਗ, ਮੈਂ ਕਹਿੰਦਾ ਬੰਦਾ ਵੀ ਜਿਹਨੇ ਅੱਜ ਉਹਦੀ ਲੈਬ ਹੈ, ਉਹ ਆ ਕੇ ਦੇਸੀ ਘਿਓ ਚੈੱਕ ਕਰੇ, ਟੇਸਟ ਕਰੇ, ਉਹਨੂੰ ਪਤਾ ਲੱਗ ਜਾਊਗਾ ਕਿ ਮੈਂ ਕੀ ਖਾ ਰਿਹਾ, ਉਹਨੂੰ ਪਤਾ ਹੀ ਫੇਰ ਚੱਲੂਗਾ ਦੇਸੀ ਘਿਓ ਕਿਸ ਚੀਜ਼ ਨੂੰ ਕਹਿੰਦੇ ਆ।
ਹੂੰ ਹਾਂ ਹਾਂ ਵੀ ਇੱਕ ਜੀ
ਅੱਜ ਦੇ ਦਿਨ ਇੱਕ ਪਰਸੈਂਟ ਵੀ ਇਸ ਵਿੱਚ ਕੋਈ ਗਲਤ ਕੰਮ ਨਹੀਂ ਅਸੀਂ ਕਰਨ ਦਿੰਦੇ।
ਜੀ।
ਸਾਡਾ ਪਲਾਂਟ ਬਿਲਕੁਲ ਸਾਫ਼ ਸੁਥਰਾ ਵਧੀਆ ਮਾਲ ਤਿਆਰ ਕਰਦਾ।
ਜੇ ਮੰਨ ਲਓ ਕਿਸੇ ਨੇ ਪਲਾਂਟ ਤੇ ਆਉਣਾ ਹੋਵੇ, ਇੱਕ ਗਾਹਕ ਨੇ, ਇੱਕ ਦੁਕਾਨਦਾਰ ਨੇ ਪਲਾਂਟ ਤੇ ਵਿਜ਼ਿਟ ਕਰਨਾ, ਕਿਉਂਕਿ ਦੇਖੋ ਤੁਸੀਂ ਤਾਂ ਕਿਸੇ ਨੂੰ ਬਲਕ 'ਚ ਪੀਪੇ ਚਕਾ ਦੇਣੇ ਆ।
ਜਦੋਂ ਮਰਜ਼ੀ ਸਾਡੇ ਹੈਲਪਲਾਈਨ ਨੰਬਰ ਲਿਖੇ ਹੋਏ ਆ ਉਸ ਤੇ, ਜਦੋਂ ਮਰਜ਼ੀ ਉਸ ਤੇ ਕੰਟੈਕਟ ਕਰਕੇ।
ਜੀ, ਕਿ ਇਹ ਪਲਾਂਟ ਹੈ ਕਿੱਥੇ ਆ ਜਿੱਥੇ ਆਪਾਂ ਮਤਲਬ ਆਪਾਂ ਖੜੇ ਆ?
ਇਹ ਪਲਾਂਟ ਸ਼੍ਰੀ ਅੰਮ੍ਰਿਤਸਰ ਸਾਹਿਬ ਮਾਨਾ ਵਾਲਾ ਸਥਿਤ ਹੈ, ਅੰਮ੍ਰਿਤਸਰ ਇੰਜੀਨੀਅਰਿੰਗ ਕਾਲਜ ਦੇ ਜਮਾਂ ਨਾਲ ਕੰਧ ਸਾਂਝਾ।
ਜੀ ਹਾਂ, ਮੈਂ ਤੁਹਾਨੂੰ ਆਪਣਾ ਇੱਕ ਤਜਰਬਾ ਦੱਸਦਾ ਕਿ ਮੈਂ ਇਸ ਤਰ੍ਹਾਂ ਦੇ ਪਲਾਂਟਾਂ ਬਾਰੇ ਜਾਣਦਾ ਵੀ ਜਿਨ੍ਹਾਂ ਦੇ ਦਸ ਕਿੱਲੋ ਵੀ ਦੁੱਧ ਨਹੀਂ ਜਾਂਦਾ ਪਰ ਘਿਓ ਬਣਦਾ,
ਉਹ ਫਿਰ ਗੱਲ ਪਤਾ ਕੀ ਹੈ ਜੀ, ਕਿ ਉਹਨਾਂ ਬਾਰੇ ਆਪਾਂ ਕੀ ਗੱਲ ਕਰੀਏ।
ਹਾਂ
ਅੱਜ ਦੇ ਦਿਨ ਜਿਹੜੇ ਉਹ ਆਪਦੇ ਆਪ ਨੂੰ ਕੋਈ ਜੋਤ ਵਾਲਾ ਘਿਓ ਕਹਿ ਕੇ, ਕੋਈ ਕੁਝ ਕਹਿ ਕੇ ਵੇਚੀ ਜਾਂਦੇ ਆ, ਪਰ ਉਹ ਦੇਸੀ ਘਿਓ ਨਹੀਂ ਲਿਖ ਸਕਦੇ, ਕਾਨੂੰਨਨ ਉਹ ਨਹੀਂ ਲਿਖ ਸਕਦੇ।
ਹਾਂ ਹਾਂ ਹੂੰ
ਜੋ ਕਰਦੇ ਪਏ ਆ ਤਾਂ ਉਹ ਗਲਤ ਕੰਮ ਕਰ ਰਹੇ ਆ। ਉਹ ਅੱਜ ਨਹੀਂ ਤੇ ਕੱਲ ਗਵਰਨਮੈਂਟ ਦੇ ਸ਼ਿਕੰਜੇ 'ਚ ਆ ਜਾਣਗੇ।
ਅੱਛਾ ਅੱਛਾ, ਇਹਨੂੰ ਦੇਸੀ ਘਿਓ ਲਿਖਣ ਪਿੱਛੇ ਵੀ ਮਤਲਬ ਹੈਗਾ?
ਯੈਸ, ਦੇਸੀ ਘਿਓ ਉਹੀ ਲਿਖ ਸਕਦਾ ਹੈ ਜਿਹਦੇ ਕੋਲ ਦੇਸੀ ਘਿਓ ਦਾ ਮਿਲਕ ਪਲਾਂਟ ਹੈ ਜਾਂ ਪਿਓਰ ਫੈਟ ਤੋਂ ਬਣਦਾ, ਕਿਉਂਕਿ ਉਹਨਾਂ ਨੇ ਜਿਹੜੇ ਇਨਗਰੀਡੀਐਂਟਸ ਲਿਖੇ ਹੁੰਦੇ ਆ ਨਾ, ਉਹਦੇ 'ਚ ਤੁਸੀਂ ਕਦੇ ਧਿਆਨ ਨਾਲ ਪੜ੍ਹੋ, ਉਹਨਾਂ ਨੇ ਵੈਜੀਟੇਬਲ ਫੈਟ ਲਿਖੀ ਹੁੰਦੀ ਹੈ।
ਜੀ ਜੀ ਜੀ
ਲੋਕਾਂ ਨੂੰ ਪਤਾ ਹੀ ਨਹੀਂ। ਪਿਓਰ ਮਿਲਕ ਫੈਟ ਨਹੀਂ ਲਿਖਦੇ ਉਹ, ਜਾਂ ਉਹਨਾਂ ਨੇ ਲਾਈਟ ਫੈਟ ਲਿਖੀ ਹੁੰਦੀ ਹੈ ਜਾਂ ਵੈਜੀਟੇਬਲ ਫੈਟ ਲਿਖੀ ਹੁੰਦੀ ਹੈ।
ਅੱਛਾ ਅੱਛਾ ਜੀ। ਅੱਛਾ, ਜਿਹੜਾ ਉੱਪਰ ਰੈਪਰ ਰੈਪਰ ਤੇ ਮਤਲਬ ਉਹਨਾਂ ਦੀ ਸੱਚਾਈ ਲਿਖੀ ਹੁੰਦੀ ਆ, ਉਹਨਾਂ ਨੇ ਆਪਣੇ ਲਿਖਣੀ ਪੈਂਦੀ ਆ।
ਯੈਸ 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 ਯੈਸ, ਇਸੇ ਕਰਕੇ ਉਹਨਾਂ ਦੇ ਸੈਂਪਲ ਫੇਲ ਨਹੀਂ ਹੁੰਦੇ। ਉਹ ਕਹਿੰਦੇ ਅਸੀਂ ਤਾਂ ਕਹਿ- ਕਹਿੰਦੇ ਆ ਸਾਡਾ ਵੈਜੀਟੇਬਲ ਆਇਲ ਹੈ। ਲੋਕੀ ਪਾਗਲ ਹੈ ਜਿਹੜੇ ਲਈ ਜਾਂਦੇ ਆ ਦੇਸੀ ਘਿਓ ਸਮਝ ਕੇ, ਤਾਈਓ ਉਹਨਾਂ ਦੇ ਸੈਂਪਲ ਵੀ ਪਾਸ ਹੁੰਦੇ ਆ।
ਅੱਛਾ,
ਉਹ ਦੇਸੀ ਘਿਓ ਨਹੀਂ ਹੁੰਦਾ ਪਰ
ਮਤਲਬ ਇੱਕ ਤੁਹਾਨੂੰ ਦੇਸੀ ਘਿਓ ਦੀ ਛੋਟੀ ਜਿਹੀ ਪਹਿਚਾਣ ਦੱਸ ਦਿਆਂ। ਲਓ, ਅੱਜ ਇਹ ਗੱਲ ਸਿੱਖਣ ਨੂੰ ਮਿਲੀ ਆ। ਇਹ ਕਹਿੰਦੇ ਆ ਵੀ ਜੇ ਕਿਸੇ ਦੀ ਮਿਲਕ ਫੈਟ ਲਿਖਿਆ ਹੋਇਆ ਨਾ, ਮਿਲਕ ਫੈਟ ਲਿਖਿਆ ਹੋਇਆ ਉੱਪਰ, ਤਾਂ ਫਿਰ ਉਹਨੂੰ ਮਿਲਕ ਫੈਟ ਦੇਣੀ ਪਊਗੀ ਉਹਦੇ ਵਿੱਚ।
ਦੇਣੇ ਪਊਗਾ। ਯੈਸ ਯੈਸ, ਮਿਲਕ ਫੈਟ ਤੋਂ ਬਣਿਆ, ਫਿਰ ਇਹਦਾ ਮਤਲਬ ਉਹ ਹੈ।
ਹਾਂ, ਤੇ ਜੇ ਸਿਰਫ ਦੇਸੀ ਘਿਓ ਦਾ ਭੁਲੇਖਾ ਪਾਉਂਦਾ ਪਰ ਉਹਦੇ ਉੱਪਰ ਨਹੀਂ ਮਿਲਕ ਫੈਟ ਲਿਖਿਆ ਹੋਇਆ, ਤਾਂ ਇਹਦਾ ਮਤਲਬ ਗਲਤ ਹੈ, ਗਲਤ ਹੈ।
ਉਹ ਗਲਤ ਹੈ, ਗਲਤ। ਯੈਸ, ਗਾਹਕ ਨੂੰ ਵੀ ਇਹ ਲੈਣ ਲੱਗੇ ਦੇਖਣਾ ਚਾਹੀਦਾ,
ਤੇ ਤੁਹਾਡੇ ਨਾਲ ਹਾਂ, ਤਾਂ ਇੱਕ ਗਾਹਕ ਤੁਹਾਡੇ ਕੋਲੇ ਆਊਗਾ, ਦੁੱਧ ਹੁੰਦਾ ਪ੍ਰੋਸੈਸ ਹੁੰਦਾ ਦੇਖ ਜੂਗਾ ਸਾਰਾ ਕੁਝ।
ਜਦੋਂ ਮਰਜ਼ੀ ਦੇਖੇ ਜੀ।
ਜੇ ਉਹ ਖਰੀਦਣਾ ਚਾਹੁੰਦਾ ਤਾਂ ਉਹ ਕੀ ਕਰੇ?
ਖਰੀਦ
ਇੱਕ ਗਾਹਕ ਖਰੀਦ ਸਕਦਾ ਹੈ, ਦੁਕਾਨਦਾਰ ਖਰੀਦ ਸਕਦਾ, ਕੀ ਕੌਣ ਖਰੀਦ ਸਕਦਾ?
ਸਾਡੀ ਦੁਕਾਨ ਫੈਕਟਰੀ ਦੇ ਬਾਹਰ ਆਪਦਾ ਆਊਟਲੈਟ ਖੁੱਲ ਰਿਹਾ, ਜੇ ਗਾਹਕ ਸਾਡੇ ਕੋਲ ਇੱਥੋਂ ਫੈਕਟਰੀ ਤੋਂ ਲੈਣਾ ਚਾਹਵੇ, ਨਹੀਂ ਤਾਂ ਸਾਡੇ ਡਿਫਰੈਂਟ ਡਿਫਰੈਂਟ ਡਿਸਟ੍ਰੀਬਿਊਟਰ ਹਰੇਕ ਸ਼ਹਿਰ 'ਚ ਅਸੀਂ ਬਣਾਏ ਹੋਏ ਆ, ਉਹਨਾਂ ਤੋਂ ਲੈ ਸਕਦਾ।
ਜੀ ਜੀ ਜੀ। ਤੁਹਾਡਾ ਜਿਹੜਾ ਪੰਜਾਬ ਸਿਹਤ ਪੰਜਾਬ ਸਿਹਤ ਪੰਜਾਬ ਬ੍ਰਾਂਡ ਦਾ ਜਿਹੜਾ ਹੈਗਾ, ਉਹ ਕਹਿ ਕੇ
ਸਿਹਤ ਪੰਜਾਬ ਤੋਂ ਜੀ ਹਾਂ ਲੈ ਸਕਦਾ ਕਿਸੇ ਵੀ ਮਾਰਕੀਟ 'ਚ ਜਾ ਕੇ ਡਿਸਟ੍ਰੀਬਿਊਟਰ ਤੋਂ।
ਖਰੀਦ। ਹਾਂ ਹਾਂ, ਤੇ ਇਹਦਾ ਵੀ ਇਹਦੇ ਲਈ ਵੀ ਤੁਹਾਡੀ ਕੋਈ ਰੱਖੀ ਆ ਕਿ ਇਹ ਤਾਂ ਯਾਰ ਹੱਥ ਨੂੰ ਕਾਪੀ ਹੋ ਜਾਣਾ ਪੀਪੇ ਆ, ਰੈਪਰ ਹੱਥ ਨੂੰ ਕਾਪੀ ਹੋ ਜਾਣਾ, ਲੋਕਾਂ ਨੇ ਬਣਾ ਲੈਣੇ ਆ।
ਹਾਂਜੀ, ਨਹੀਂ, ਇਹਨੂੰ ਕਾਪੀ ਜੇ ਕੋਈ ਕਰੂਗਾ ਤੇ ਅਸੀਂ ਉਹਦੇ ਅਗੇਂਸਟ ਕੇਸ ਕਰਾਂਗੇ।
ਜੀ ਜੀ
ਮਾਰਕੀਟ ਤਾਂ ਸਾਡੇ ਆ ਹੀ ਜਾਏਗਾ ਨਾ ਜੀ। ਇਹ ਸਾਡਾ ਰਜਿਸਟਰਡ ਮਾਰਕ ਹੈ, ਰਜਿਸਟਰਡ ਮਾਰਕ ਹੈ, ਇਹਨੂੰ ਐਦਾਂ ਕੋਈ ਟੈਂਪਰ ਨਹੀਂ ਕਰ ਸਕਦਾ।
ਹਾਂ ਹਾਂ, ਰਜਿਸਟਰਡ ਮਾਰਕ ਆ। ਜੀ
ਤੇ ਬਾਕੀ ਮੋਰ ਓਵਰ ਗੱਲ ਇਹ ਹੈ ਨਾ ਜੀ ਕਿ ਜੇਕਰ ਕੋਈ ਇਹ ਕੰਮ ਕਰੂਗਾ ਤਾਂ ਸਾਡੇ ਨੋਟਿਸ 'ਚ ਆ ਜਾਊਗਾ ਜੀ, ਲੀਗਲ ਐਕਸ਼ਨ ਲਵਾਂਗੇ।
ਜੀ ਹਾਂ, ਆ ਮੈਂ ਤੁਹਾਨੂੰ ਦਿਖਾ ਦਿਆਂ ਕਿ ਕਿਵੇਂ ਪ੍ਰੋਸੈਸ ਹੁੰਦਾ ਆ। ਲਾਸਟ ਪ੍ਰੋਸੈਸ ਆ ਜਿੱਥੇ ਆ ਕੇ ਪੈਕ ਹੁੰਦਾ ਹੈ, ਹਨਾ ਜੀ?
ਇਹ ਪੈਕਿੰਗ ਰੂਮ ਹੈ ਜੀ।
ਆਜੋ ਮਾੜਾ ਜਿਹਾ ਅੱਗੇ ਆਜੋ, ਇਧਰਲੇ ਪਾਸੇ ਆਜੋ। ਇਸ ਥਾਂ ਤੇ ਇਹ ਫਿਲਟਰ ਹੋ ਕੇ
ਇਹ ਸ਼ਰਮੇ ਨੂੰ ਆਉਣਾ ਜ਼ਰੂਰੀ ਸੀ। ਇਹ ਉਧਰਲੇ ਉਹ ਪਾਸੋਂ ਘਿਓ ਬਣ ਕੇ ਆ ਗਿਆ।
ਹਾਂਜੀ
ਇੱਥੇ ਇਹ ਟੈਂਕ ਹੈ, ਸੈਟਲਿੰਗ ਟੈਂਕ ਕਹਿੰਦੇ ਇਹਨਾਂ ਨੂੰ।
ਜੀ
ਸੈਟਲਿੰਗ ਟੈਂਕ ਤੋਂ ਇਹ ਕਲੈਰੀਫਾਇਰ ਹੈ, ਕਲੈਰੀਫਾਇਰ ਹੋ ਕੇ ਤੇ ਇਹਦੇ ਵਿੱਚ ਆ ਜਾਂਦਾ ਤੇ ਇੱਥੋਂ ਪੈਕਿੰਗ ਸੈਕਸ਼ਨ 'ਚ ਚਲਾ ਜਾਂਦਾ।
ਜੀ ਜੀ ਜੀ
ਇੱਥੋਂ ਕਲੈਰੀਫਾਈ ਹੋ ਕੇ ਇਹ ਜੀ ਐਫ ਟੀ ਦੇ ਵਿੱਚ ਆ ਜਾਂਦਾ, ਕੀ ਫਿਲਿੰਗ ਟੈਂਕ।
ਜੀ
ਇਹ ਤੋਂ ਬਾਅਦ ਇਹਦੇ ਚੋਂ ਟੀਨ ਫਿਲ ਹੁੰਦੇ, ਟੀਨ ਜਾਂ ਛੋਟੀ ਪੈਕਿੰਗ ਫਿਲ ਹੁੰਦੀ।
ਜੀ। ਅੱਛਾ ਜੀ। ਹਾਂ, ਤੇ ਇੱਧਰਲੇ ਪਾਸੇ ਫਿਰ ਫਿਰ ਇੱਕ ਗੱਲ ਹੋਰ ਆ ਯਾਰ ਵੀਰੇ, ਜਦੋਂ ਤੁਸੀਂ ਦੁੱਧ ਤੋਂ ਇਹ ਬਣਾਉਂਦੇ ਆ ਤੇ ਉਹਦਾ ਜਿਹੜਾ ਬਾਕੀ ਦਾ ਬਚ ਜਾਂਦਾ ਉਹ ਕੀ ਕਹਿੰਦੇ, ਸਪਰੇਟਾ ਬਚ ਜਾਂਦਾ, ਕੀ ਕਹਿੰਦਾ?
ਸਪਰੇਟਰ ਦਾ ਪਾਊਡਰ ਬਣਦਾ, ਪਾਊਡਰ ਬਣਦਾ।
ਪਾਊਡਰ। ਪਾਊਡਰ, ਫਿਰ ਪਾਊਡਰ ਵੀ ਬ੍ਰਾਂਡ ਦੇ ਥਰੂ ਵੇਚਦੇ ਆ?
ਯੈਸ, ਹਾਂ, ਪਾਊਡਰ ਪਲਾਂਟ ਵੀ ਹੈ ਸਾਡਾ।
ਆ ਫਿਰ ਪਾਊਡਰ ਵੀ ਵਿਕੂਗਾ?
ਬਿਲਕੁਲ, ਪਾਊਡਰ ਦਾ ਬ੍ਰਾਂਡ ਇਹੀ ਬ੍ਰਾਂਡ ਸਾਡਾ ਜੀ।
ਸਿਹਤ ਪੰਜਾਬ ਪਾਊਡਰ ਦਾ ਵੀ ਬ੍ਰਾਂਡ ਆ।
ਜੀ,
ਮਤਲਬ ਕਹਿਣ ਤੋਂ ਭਾਵ ਵੀ ਜੇ ਕੋਈ ਸੁੱਕਾ ਦੁੱਧ ਲੈਣਾ ਚਾਹੁੰਦੇ, ਜਿਹਨੂੰ ਆਪਾਂ ਸੁੱਕਾ ਦੁੱਧ ਕਹਿ ਦਿੰਦੇ ਹਾਂ, ਫੈਟ ਫਰੀ, ਹਾਂ, ਸਪਰੇਟਾ ਉਹ ਵੀ ਮਿਲ ਸਕਦਾ, ਮਤਲਬ ਆਹੋ ਫਿਰ ਉਹ ਵੀ ਮਿਲਣਾ ਚਾਹੀਦਾ ਤੁਹਾਡੀ ਫੈਕਟਰੀ 'ਚੋਂ ਜਦੋਂ ਦੁੱਧ ਬਣਦਾ ਤਾਂ।
ਸੁੱਕਾ ਦੁੱਧ ਕਹਿੰਦੇ ਹਾਂ, ਸਪਰੇਟਾ ਹੁੰਦਾ ਉਹ, ਤੇ ਉਹ ਲੈਣਾ ਚਾਹਵੇ ਤਾਂ ਉਹ ਵੀ ਮਿਲ ਸਕਦਾ, ਨੈਚੁਰਲੀ ਮਿਲੇਗਾ ਜੀ, ਨੈਚੁਰਲੀ ਮਿਲੇਗਾ ਜੀ,
ਹਾਂ ਹਾਂ, ਤਾਂ ਉਹ ਵੀ ਜੇ ਕੋਈ ਉਹ ਲੈਣਾ ਚਾਹੁੰਦਾ ਤਾਂ ਉਹ ਵੀ ਖਰੀਦ ਸਕਦਾ।
ਬਿਲਕੁਲ।
ਆਜੋ ਮਾੜਾ ਜਿਹਾ ਤੁਹਾਨੂੰ ਪਲਾਂਟ ਦਿਖਾ ਦਈਏ, ਆਜੋ ਦਰਸ਼ਕਾਂ ਨੂੰ ਥੋੜਾ ਪਲਾਂਟ ਦਿਖਾ ਦਈਏ ਆਪਾਂ ਜਿਹੜੇ ਦੇਖਣ ਵਾਲੇ ਆ। ਤਾਂ ਉਧਰਲੇ ਪਾਸੇ ਆ ਜਾਂਦਾ ਪਹਿਲਾਂ ਬਾਈ ਦੁੱਧ, ਉੱਥੋਂ ਪ੍ਰੋਸੈਸ ਹੁੰਦਾ ਸਭ ਤੋਂ ਪਹਿਲਾਂ ਉੱਥੇ ਆਉਂਦਾ ਜੀ, ਹਨਾ ਬਾਈ?
ਉਦੋਂ ਜੀ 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 ਜੀ।
ਤਾਂ ਇਸ ਜਗ੍ਹਾ ਤੇ ਆ ਜਾਂਦਾ ਦੁੱਧ, ਗੱਡੀਆਂ ਖਾਲੀ ਹੋ ਕੇ ਤਾਂ
ਦੁੱਧ ਬਾਹਰ
ਇਹਦੇ ਚ ਨਿਕਲਦਾ ਉਹ ਸਪਰੇਟਾ, ਹਨਾ ਬਾਈ?
ਇਹ ਕਰੀਮ ਸਪਰੇਟਰ ਹੈ, ਇਹਦੇ ਚ ਕਰੀਮ ਨਿਕਲ ਜਾਂਦੀ ਹੈ, ਦੁੱਧ ਆਉਂਦਾ, ਦੁੱਧ ਉੱਥੇ ਆ ਕੇ ਪੈਸਚਰਾਈਜ਼ ਹੋ ਕੇ ਉੱਥੋਂ ਗਰਮ ਹੋ ਕੇ ਇਹਨਾਂ ਦੇ ਵਿੱਚ ਆ ਜਾਂਦਾ, ਕਿਉਂਕਿ ਦੁੱਧ ਠੰਡਾ ਆਉਂਦਾ।
ਕਰੀਮ ਕਰੀਮ ਅਲੱਗ ਹੋ ਜਾਂਦੀ ਹੈ ਜੀ। ਜੀ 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 ਜੀ
ਉਸ ਤੋਂ ਬਾਅਦ ਇਸ ਚੋਂ ਕਰੀਮ ਨਿਕਲ ਜਾਂਦੀ ਹੈ।
ਜੀ ਜੀ ਉਸ ਤੋਂ ਬਾਅਦ ਇੱਧਰ ਆ ਜਾ।
ਕਰੀਮ ਨਿਕਲ ਕੇ ਇਹ ਕਰੀਮ ਟੈਂਕ ਦੇ, ਇਹ ਕਰੀਮ ਟੈਂਕ ਦਿਖ ਰਿਹਾ ਤੁਹਾਨੂੰ, ਇਹਨਾਂ 'ਚ ਕਰੀਮ ਚਲੀ ਜਾਂਦੀ ਹੈ।
ਹਾਂਜੀ, ਇਹਨਾਂ 'ਚ ਕਰੀਮ ਚਲੀ ਜਾਂਦੀ ਹੈ
ਜਦੋਂ ਕਰੀਮ ਇਹਨਾਂ 'ਚੋਂ ਜਾਂਦੀ ਹੈ, ਫਿਰ ਕਰੀਮ ਦਾ ਮੱਖਣ ਬਣਦਾ।
ਜੀ। ਅੱਛਾ ਜੀ, ਇੱਥੇ ਜੀ।
ਇਹ ਬਟਰ ਚਰਨਰ ਹੈ, ਇਹਦੇ 'ਚ ਮੱਖਣ ਬਣਦਾ,
ਅੱਛਾ, ਇਹਨਾਂ 'ਚ ਮੱਖਣ ਬਣਦਾ ਤਾਂ ਇੱਥੋਂ ਬਾਅਦ ਦੇ ਵਿੱਚ ਗਰਮ ਹੋ ਕੇ ਜੀ
ਇਹ ਮੱਖਣ ਇਸ ਵਿੱਚ ਬਣਦਾ ਜੀ। ਇਹ ਤੋਂ ਬਾਅਦ ਮੱਖਣ ਬਣਨ ਤੋਂ ਬਾਅਦ ਫਿਰ ਇਹਦੇ 'ਚ ਘਿਓ ਕੁੱਕ ਹੁੰਦਾ, ਮੱਖਣ ਬਣ ਕੇ ਮੱਖਣ ਇਹਦੇ ਵਿੱਚ ਆ ਜਾਂਦਾ।
ਜੀ ਜੀ ਜੀ
ਇਹਦੇ ਵਿੱਚ ਆਉਣ ਤੋਂ ਬਾਅਦ ਇਹ ਮੈਲਟਿੰਗ ਵੈਟ ਹੈ, ਇਹ ਤੋਂ ਬਾਅਦ ਇਹ ਘਿਓ ਇਹਦੇ ਵਿੱਚ ਚਲੇ ਜਾਂਦਾ।
ਜੀ ਜੀ ਜੀ
ਇਸ 'ਚ ਘਿਓ ਕੁੱਕ ਹੁੰਦਾ, ਘਿਓ ਕੁੱਕ ਹੋਣ ਤੋਂ ਬਾਅਦ ਫਿਰ ਘਿਓ ਉਧਰ ਸ਼ਿਫਟ ਹੋ ਜਾਂਦਾ ਜੀ।
ਉਧਰਲੇ ਪਾਸੇ ਚਲਾ ਜਾਂਦਾ, ਫਿਰ ਉਸ ਤੋਂ ਬਾਅਦ ਪੈਕ ਹੋ ਕੇ ਜੀ ਪੈਕਿੰਗ ਲਈ ਚਲੇ ਜਾਂਦਾ।
ਉਹ ਤੋਂ ਬਾਅਦ ਕਲੈਰੀਫਾਈ ਹੋ ਕੇ ਫਿਰ ਉਹ ਪੈਕਿੰਗ ਲਈ ਜਾਂਦਾ। ਇਹ ਇੱਕ ਪੂਰਾ ਪ੍ਰੋਸੀਜਰ ਹੈ।
ਹਾਂ, ਤੇ ਕੋਈ ਵੀ ਜਿਹੜਾ ਨੰਬਰ ਆ ਸਕਰੀਨ ਤੇ ਦਿਸ ਰਿਹਾ ਵੀ ਕੋਈ ਵੀ ਬੰਦਾ ਜਿਹੜਾ ਖਰੀਦਣਾ ਚਾਹੁੰਦਾ, ਚਾਹੇ ਉਹ ਇਕੱਠਾ ਖਰੀਦਣਾ ਚਾਹੁੰਦਾ, ਚਾਹੇ ਉਹ ਰਿਟੇਲ ਚਾਹੇ ਹੋਲ, ਤਾਂ ਉਹ ਹਾਂ ਤਾਂ ਉਹ ਕੰਪਨੀ ਦਾ ਨੰਬਰ ਦਿੱਤਾ ਹੋਇਆ, ਉਹ ਤੇ ਸੰਪਰਕ ਕਰ ਲਓ।
ਬਿਲਕੁਲ, ਹਾਂ, ਰਿਟੇਲ ਹੋਲਸੇਲ ਹਰ ਤਰ੍ਹਾਂ ਅਵੇਲੇਬਲ ਹੈ। ਬਿਲਕੁਲ ਬਿਲਕੁਲ,
ਲੈ ਵੀ ਸੱਜਣੋ, ਜੇ ਕੋਈ ਵੀ ਸੱਜਣ ਵਿਜ਼ਿਟ ਕਰਨਾ ਚਾਹੁੰਦਾ ਤਾਂ ਅੰਮ੍ਰਿਤਸਰ ਸਾਹਿਬ ਤੋਂ ਜਲੰਧਰ ਰੋਡ ਦੇ ਉੱਪਰ ਬਿਲਕੁਲ ਹਵੇਲੀ ਟੋਲ ਦੇ ਬਿਲਕੁਲ ਨਾਲ ਆ, ਤਾਂ ਹਨਾ ਜੀ,
ਹਾਂਜੀ, ਟੋਲ ਤੋਂ ਨਾਲ ਅੰਮ੍ਰਿਤਸਰ ਇੰਜੀਨੀਅਰਿੰਗ ਕਾਲਜ ਦੇ, ਇੰਜੀਨੀਅਰਿੰਗ ਕਾਲਜ ਦੇ ਨਾਲ ਕੰਧ ਸਾਂਝਾ,
ਹਾਂ ਹਾਂ ਇੰਜੀਨੀਅਰਿੰਗ ਕਾਲਜ ਦੇ ਬਿਲਕੁਲ ਨਾਲ ਆ ਇਹ। ਜਦੋਂ ਤੁਸੀਂ ਮਤਲਬ ਅੰਮ੍ਰਿਤਸਰ ਤੋਂ ਜਲੰਧਰ ਵੱਲ ਨੂੰ ਜਾਂਦੇ ਤਾਂ ਟੋਲ ਨਹੀਂ ਪਾਰ ਕਰਨਾ, ਟੋਲ ਤੋਂ ਉਰਲੇ ਪਾਸੇ ਆ ਜਿਹੜੀ ਇਹ ਫੈਕਟਰੀ ਹੈਗੀ ਆ ਤੁਸੀਂ।
ਚੌਖੀ ਢਾਣੀ ਦੇ ਸਾਹਮਣੇ।
ਹਾਂਜੀ, ਤਾਂ ਜੇ ਤੁਸੀਂ ਕੋਈ ਵੀ ਬੰਦਾ ਵਿਜ਼ਿਟ ਕਰਨਾ ਚਾਹੁੰਦਾ ਤਾਂ ਵਿਜ਼ਿਟ ਕਰ ਸਕਦਾ। ਮਤਲਬ ਗੱਲ ਇਉਂ ਆ ਕਿਉਂਕਿ ਸਿਹਤ ਨਾਲ ਜੁੜਿਆ ਮਸਲਾ ਤਾਂ ਤੁਹਾਡੀ ਸ਼ਿਓਰਟੀ ਹੋਣੀ ਬੜੀ ਜ਼ਰੂਰੀ ਆ। ਫਿਰ ਮੈਨੂੰ ਵੀ ਐਂ ਲੱਗਿਆ ਕਿ ਯਾਰ ਪਹਿਲਾਂ ਮੈਂ ਵੀ ਆਇਆ, ਮੈਂ ਕਿਹਾ ਯਾਰ ਇੱਦਾਂ ਨਹੀਂ ਖਾਣ ਵਾਲੀ ਚੀਜ਼ ਦੀ ਐਡ ਕਰੂੰਗਾ, ਮੈਂ ਘਿਓ ਦੀ ਐਡ ਕਰੂੰਗਾ, ਪਹਿਲਾਂ ਮੈਂ ਦੇਖੂੰਗਾ ਬਣਦਾ। ਤਾਂ ਮੈਨੂੰ ਲੱਗਦਾ ਕਿ ਤੁਹਾਨੂੰ ਵੀ ਵੇਖਣਾ ਚਾਹੀਦਾ ਆ ਕੇ। ਜਿਉਂਦੇ ਰਹੋ।